ਇੱਧਰ ਨੂੰ ਲਿਓ ਬਾਈ ਮਾੜਾ ਜਿਹਾ ਸਾਹਮਣੇ ਕਰਕੇ ਨਾ ਮੈਂ ਵੀਡੀਓ ਆਪਾਂ ਸਿੰਗੀ ਸੁੰਗੀ ਦਿਖਾ ਦੀ ਸਮਾਰ ਕੇ ਫੇਸ। ਲਓ ਜੀ, ਇੱਧਰ ਚੈੱਕ ਕਰੋ ਫੇਸ ਕੁਆਲਿਟੀ ਤੇ ਕੱਦ ਬੈੱਡ। ਠੀਕ ਹੈ ਜੀ, ਲਓ ਜੀ।
ਕੱਦ ਹੁਣ ਵੀ ਮੋਢੇ ਨਾਲ ਲੱਗਦੀ ਆ।
ਹਾਂਜੀ ਹਾਂਜੀ ਹਾਂਜੀ।
ਖੀਰੀ ਕੱਟੀ ਆ ਬਈ।
ਠੀਕ ਹੈ, ਖੀਰੀ ਕੱਟੀ ਹੈ। ਲਓ ਜੀ, ਚੈੱਕ ਕਰ ਸਕਦੇ ਹੋ। ਲੈ ਚੱਲ ਭਰਾ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਪੱਖੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਬੂਰੀ ਝੋਟੀ ਟੀਕੇ ਦੇ ਕਾਬਲ ਤੇ ਇੱਕ ਛੋਟੀ ਕੱਟੀ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ?
ਨਾਮ ਪ੍ਰਵੀਨ ਸਿੰਘ, ਪਿੰਡ ਪੱਖੋ ਜੀ, ਜ਼ਿਲ੍ਹਾ ਬਰਨਾਲਾ।
ਪਿੰਡ? ਬੂਰੀ ਝੋਟੀ ਬਾਈ ਦੱਸ ਕਿੰਨੇ ਟਾਈਮ ਦੀ ਹੋਗੀ?
ਬੂਰੀ ਝੋਟੀ ਬਈ ਹੈਗੀ ਆ 20-21 ਮਹੀਨਿਆਂ ਦੀ।
20-21 ਮਹੀਨੇ ਦੀ।
ਹਾਂਜੀ।
ਠੀਕ ਆ, ਥਣ ਚਾਰ ਹੀ ਹੈ?
ਹਾਂ ਹਾਂ, ਥਣ ਥੁਣ।
ਮਾੜੇ ਫੜਿਓ ਪੂਛ, ਮਾੜੇ ਦਿਖਾਓ ਚੰਗੀ ਤਰ੍ਹਾਂ।
ਹਾਂਜੀ।
ਲਓ ਜੀ, ਥੋੜਾ ਜਿਹਾ ਲਓ ਚੈੱਕ ਕਰ ਸਕਦੇ ਹੋ। ਥਣ ਤੁਹਾਨੂੰ ਬਹੁਤ ਸੋਹਣਾ ਕਰਮਾਂ ਵਾਲੀ ਤੇ ਲੱਗਿਆ ਵਾ। ਠੀਕ ਹੈ ਜੀ, ਤੇ ਸਿੰਗੀ ਸੁੰਗੀ ਬਹੁਤ ਸੋਹਣੀ ਆ। ਤੋਰ ਦੋ ਭਰਾ।
ਤੋਰ ਤੂੰ।
ਲਓ ਜੀ, ਕੱਦ ਕਾਠ ਸੁੱਖ ਨਾਲ ਸੋਹਣਾ। ਠੀਕ ਹੈ ਜੀ,
ਆ ਥੋੜਾ ਧਲਿਆਰੇ ਦਾ ਔਲ ਕਰ ਗਈ ਨਾ, ਨਾਲਾ ਸੰਗਲ ਸੀ।
ਠੀਕ ਆ, ਓਕੇ ਓਕੇ, ਠੀਕ ਹੈ ਜੀ। ਲਓ ਜੀ,
ਆਇਆ ਆਇਆ।
ਚੱਲ ਚੱਲ ਕੋਈ ਨਾ, ਬਸ ਗੇੜਾ ਦਵਾ ਮਾਰ ਕੇ ਨੂੰ ਦਿਖਾ ਕਰਮਾਂ ਵਾਲੀ ਨੂੰ। ਲਓ ਜੀ, ਚਾਰ ਮੋਟੇ ਮੋਟੇ ਥਣ ਆ ਭਰਾ। ਬਾਈ ਇਹਦੀ ਮਾਂ ਮੂੰਹ ਦਾ ਰਿਕਾਰਡ ਪਤਾ ਯਾਰ ਕੁਛ?
ਮਾਂ ਦਾ ਰਿਕਾਰਡ ਬਈ ਚੰਗਾ ਸੀ।
ਚੰਗਾ ਸੀ, ਪੂਰਾ ਚੰਗਾ ਸੀ।
ਹਾਂ ਹਾਂ ਹਾਂ, ਆਪ ਹੀ ਤੁਹਾਨੂੰ ਝੋਟੀ ਦੱਸਦੀ ਹੋਊ।
ਠੀਕ ਆ, ਠੀਕ ਆ। ਲਓ ਭਰਾ ਸਕਰੀਨ ਮਾੜਾ ਇੱਕ ਵਾਰ ਹੋਰ ਗੇੜਾ ਦਵਾ ਬਾਈ ਇਧਰ ਨੂੰ ਯਾਰ, ਉਰੇ ਲਿਆ, ਅਸੀਂ ਸਾਹਮਣੇ ਜੇ ਲਿਆ ਤੇ ਧੁੱਪੇ ਜੇ ਗੱਲ ਬਣਦੀ ਨਹੀਂ।
ਹੋਰ ਕੋਈ
ਕੋਈ ਗੱਲ ਨਹੀਂ, ਮਾੜੀ ਚੰਗੀ ਤਰ੍ਹਾਂ ਚੈੱਕ ਕਰਵਾ, ਸਾਹਮਣੇ ਜੇ ਲੈ ਕੇ ਇੱਧਰ।
ਕੋਈ ਗੱਲ ਲੈ ਲੈ ਬਈ,
ਲਓ ਹੌਲੀ ਹੌਲੀ ਬਸ ਪਿਆਰ ਦੇ ਨਾਲ ਬਸ।
ਬਸ ਬਸ।
ਲਓ ਜੀ, ਤੋਰਾ ਕਰਮਾਂ ਵਾਲੀ ਦਾ। ਤੇ ਇਧਰ ਨੂੰ ਲਿਓ ਬਾਈ ਮਾੜਾ ਜਿਹਾ ਸਾਹਮਣੇ ਕਰਕੇ ਨਾ ਮੈਂ ਵੀਡੀਓ ਆਪਾਂ ਸਿੰਗੀ ਸੁੰਗੀ ਦਿਖਾ ਦੀ ਸਮਾਰ ਕੇ ਫੇਸ। ਲਓ ਜੀ, ਇਧਰ ਚੈੱਕ ਕਰੋ ਫੇਸ ਕੁਆਲਿਟੀ ਤੇ ਕੱਦ ਬੈੱਡ। ਠੀਕ ਹੈ ਜੀ, ਲਓ ਜੀ।
ਕੱਦ ਹੁਣ ਵੀ ਮੋਢੇ ਨਾਲ ਲੱਗਦੀ ਆ।
ਹਾਂਜੀ ਹਾਂਜੀ ਹਾਂਜੀ।
ਖੀਰੀ ਕੱਟੀ ਆ ਬਈ।
ਠੀਕ ਹੈ, ਖੀਰੀ ਕੱਟੀ ਹੈ। ਲਓ ਜੀ, ਚੈੱਕ ਕਰ ਸਕਦੇ ਹੋ। ਲੈ ਚੱਲ ਭਰਾ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ। ਜੇ ਕਿਸੇ ਬਾਈ ਬੂਰੀ ਦਾ ਕੱਟੀ ਦਾ ਸ਼ੌਕੀਨ ਆ ਤਾਂ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ ਭਰਾ। ਠੀਕ ਹੈ ਜੀ। ਲਓ ਜੀ, ਮੋਟਾ ਮੋਟਾ ਥਣ ਆ, ਤੁਹਾਨੂੰ ਦੁਬਾਰੇ ਫੇਰ ਝਾਤੀ ਮਰਵਾ ਨੇ ਭਰਾ। ਸਿੰਗੀ ਸੁੰਗੀ ਬਹੁਤ ਸੋਹਣੀ ਆ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਚਾਰ ਹੀ ਥਣ ਆ, ਕੋਈ ਫੋੜ ਨਹੀਂ, ਕੋਈ ਸਾਂਗ ਨਹੀਂ। ਰੇਟ ਵੀਰ ਜੀ ਦਾ ਜਾਇਜ਼ ਆ?
ਰੇਟ ਬਈ ਫੋਨ ਤੇ।
ਰੇਟ ਫੋਨ ਤੇ ਕਰੋਗੇ। ਹਾਂ, ਛੋਟੀ ਕੱਟੀ ਦੱਸੋ ਬਾਈ ਕਿੰਨੇ ਟਾਈਮ ਦੀ ਹੈ?
ਇਹ ਸਾਲ ਕੁ ਦੀ ਆ ਬਈ।
ਇਹ ਸਾਲ ਦੀ ਆ। ਇਹਦਾ ਰੇਟ ਰੂਟ?
ਇਹਦਾ ਹੀ ਫੋਨ ਤੇ ਬਈ।
ਬਸ ਠੀਕ ਹੈ, ਇਹਦੇ ਫੋਨ ਤੇ ਜਾਇਜ਼ ਹੀ ਹੋਣਗੇ।
ਹਾਂ ਹਾਂ,
ਠੀਕ ਆ, ਬਾਹਲਾ ਤਾਂ ਨਹੀਂ ਮੰਗਦਾ?
ਨਹੀਂ ਆਪਾਂ ਮਾਲ ਦਾ ਮੁੱਲ ਹੀ ਦਿਆਂਗੇ ਜੀ ਵਾਲਾ।
ਠੀਕ ਆ, ਉਹਦਾ ਗੱਲ ਤੇਰੀ ਸਹੀ ਆ। ਚਲੋ ਜੀ, ਚਲੋ ਚਲੋ, ਥੋੜਾ
ਆਇਆ ਆਇਆ ਆਇਆ।
ਚੱਲ ਚੱਲ ਖਿੱਚ ਲੈ ਮਾੜਾ ਜਿਹਾ। ਮੈਂ ਲਓ ਜੀ, ਥੋੜਾ ਤੇ ਕਰਦੀ ਥੋੜਾ ਜਿਹਾ ਹੱਥੜ ਜੀ।
ਹੱਥ ਲਿਆਰੇ ਦਾ ਕਰਕੇ ਕਰ।
ਚੱਲ ਚੱਲ ਮਾੜਾ ਇਧਰ ਦਿਖਾ ਦੇ ਕੋਈ ਨਾ, ਬਸ ਬੜਾ ਧੱਕਾ ਨਾ ਕਰ ਦੇਣਾ, ਡਰਦੀ ਆ ਇੱਕ ਮੈਥੋਂ ਵੀ ਡਰਦੀ ਥੋੜਾ ਜਿਹਾ।
ਆਹੋ।
ਲੋ ਭਰਾਉ, ਵੈਸੇ ਤੋਰਾ ਤਾਰਾ ਸਹੀ ਆ। ਹਾਂ। ਲਓ ਜੀ, ਵੈਸੇ ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਠੀਕ ਹੈ ਨਾ?
ਆਇਆ।
ਜਿੰਨਾ ਕੁ ਉਹ ਤਲਿਆਰੇ ਦਾ ਕਰਕੇ ਕਰਦੀ ਆ, ਠੀਕ ਆ।
ਨਹੀਂ, ਤੋਰਾ ਤੂਰਾ ਵਧੀਆ ਵਾ, ਤਲੇ ਲਿਆਰਾ ਪਾਇਆ ਨਾ। ਹਾਂ,
ਹਾਂ, ਥਣ ਭਰਾ ਚਾਰ ਹੀ ਆ, ਮੈਂ ਤੁਹਾਨੂੰ ਦਿਖਾ ਦੇਣਾ ਚੰਗੀ ਤਰ੍ਹਾਂ।
ਚਾਰ ਆ ਥਾਣਾ।
ਲਓ ਜੀ, ਚਾਰ ਹੀ ਥਣ ਆ, ਠੀਕ ਹੈ ਜੀ। ਤੇ ਦੋਨੇ ਕੱਟੀਆਂ ਸ਼ੌਕੀਨ ਆ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਕਹਿੰਦਾ ਰੇਟ ਫੋਨ ਤੇ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.